ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778 ਜੀ। ਅੱਜ ਦੀ ਵੀਡੀਓ ਪਿੰਡ ਠੱਠੀ ਭਾਈ ਜੀ, ਤਹਿਸੀਲ ਬਾਈ ਨੂੰ ਪੈਂਦਾ ਜੀ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਟੋਟਲ 5 ਨਗ ਆ ਜੀ, ਜਿਨ੍ਹਾਂ 'ਚੋਂ ਇੱਕ ਤੋਕੜ ਗੱਭਣ ਚੈੱਕ ਪਾਸ ਆ ਜੀ ਤੇ ਇੱਕ ਤੋਕੜ ਝੋਟੀ ਆ ਤੇ ਤਿੰਨ ਸੂਈਆਂ ਸਵਾਈਆਂ ਗਾਵਾਂ ਨੇ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਆ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਆਜੋ ਜੀ,
ਇੱਧਰੋਂ।
ਖੜ ਜਾਓ ਜੀ ਇੱਥੇ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਜੀ। ਨਾਮ ਗੁਰਵਿੰਦਰ ਸਿੰਘ ਹੈ ਜੀ।
ਪਿੰਡ ਜੀ?
ਪਿੰਡ ਠੱਠੀ ਭਾਈ, ਜ਼ਿਲ੍ਹਾ ਮੋਗਾ ਜੀ।
ਤਹਿਸੀਲ? ਠੀਕ ਹੈ, ਮੋਬਾਈਲ ਨੰਬਰ ਵੀਰੇ?
97798 ਜੀ, 97736।
ਠੀਕ ਹੈ ਵੀਰੇ, ਆਪਾਂ ਤੋਕੜ ਗੱਭਣ ਤੋਂ ਹੀ ਸ਼ੁਰੂ ਕਰਦੇ ਆ ਵੀਰੇ।
ਹਾਂਜੀ।
ਸੂਆ ਕਿੰਨਵਾਂ ਸੂਈ ਵੀ ਹੈ ਜੀ ਇਹ?
ਇਹਦਾ ਤੀਜਾ ਸੂਆ ਜੀ।
ਚੌਥੇ ਹਫ਼ਤੇ ਗੱਭਣ ਆ ਜੀ?
ਹਾਂਜੀ ਹਾਂਜੀ ਹਾਂਜੀ।
ਕਿੰਨੇ ਸਮੇਂ ਦੀ ਗੱਭਣ ਆ ਜੀ?
ਇਹ 1 ਜਨਵਰੀ ਦੀ ਬਣੀ ਹੈ ਜੀ।
1 ਜਨਵਰੀ ਦੀ ਜੀ, ਜਾਣੀ ਦੋਵਾਂ ਤੋਂ ਪਲੱਸ ਹੋ ਗਈ ਹੈ ਜੀ।
ਹਾਂਜੀ। ਹਾਂਜੀ ਹਾਂਜੀ।
ਠੀਕ ਹੈ ਜੀ, ਦੁੱਧ ਕਿੰਨਾ ਤਿਆਰ ਹੈ ਜੀ?
ਦੁੱਧ 6 ਕਿਲੋ ਹੈ ਜੀ।
ਥਣਾਂ ਦੀ ਡਨ ਆ ਜੀ?
ਡਨ ਹੈ ਜੀ, ਹਾਂਜੀ।
ਮਿਲਦੀ ਕਿਵੇਂ ਆ ਵੀਰੇ?
ਮਿਲਦੀ ਦਾਣੇ ਦੀ ਹੈ ਜੀ।
ਦਾਣੇ ਤੇ ਦੋਨੇ ਟਾਈਮ ਜੀ?
ਹਾਂਜੀ, ਦੋਨੇ ਟਾਈਮ।
ਠੀਕ ਹੈ ਜੀ। ਸੱਜਰ ਨੇ ਵੀਰੇ ਕਿੰਨਾ ਕੁ ਦੁੱਧ ਦਿੱਤਾ ਜੀ?
14-15 ਕਿਲੋ ਦੁੱਧ ਦਿੱਤੇ।
ਤੋਰ ਕੇ ਦਿਖਾ ਦੀ ਵੀਰੇ। ਨੀਲੀ ਰਾਵੀ ਚ ਪੈਂਦੀ ਆ। ਬਾਈ ਦੱਸਦਾ ਕਿ 2 ਮਹੀਨਿਆਂ ਤੋਂ ਪਲੱਸ ਗੱਭਣ ਚੈੱਕ ਪਾਸ ਆ ਜੀ। ਸਪੈਸ਼ਲ ਬੇਨਤੀ ਆ ਕਿ ਆਪਦਾ ਪਰਸਨਲ ਡਾਕਟਰ ਸਾਹਿਬਾਨ ਨਾਲ ਲੈ ਕੇ ਆਇਓ ਤੇ ਬਾਈ ਦੇ ਘਰੋਂ ਚੈੱਕ ਪਾਸ ਕਰਵਾ ਕੇ ਲੈ ਜਿਓ। 6 ਕਿਲੋ ਨੈਟ ਦੁੱਧ ਆ ਜੀ, 2 ਟਾਈਮ, 4 ਟਾਈਮ, 6 ਟਾਈਮ ਕੋਈ ਵੀ ਵੀਰ ਆਪਦੀ ਤਸੱਲੀ ਵਾਸਤੇ ਚਵਾਈ ਕਰ ਸਕਦਾ ਜੀ। ਬਾਕੀ ਕੱਦ ਕਾਠ ਦੇ ਪੱਖ ਤੋਂ ਵੀ ਚੰਗੀ ਆ।
ਕੱਦ ਬਹੁਤ ਹੈ ਬਈ।
ਬਾਈ ਦੱਸਦਾ ਕਿ 14-15 ਕਿਲੋ ਸੱਜਰ ਦਾ ਰਿਕਾਰਡ ਆ, ਦਿੱਤਾ ਵੀ ਹੋਊ ਵੀਰੇ। ਵੱਡੀ ਆ ਮੱਝ, ਕੱਦ ਵਾਲੀ ਆ, ਵਜਨ ਵਾਲੀ ਆ, ਬਾਕੀ ਪਿਓਰ ਨੀਲੀ ਰਾਵੀ ਚ ਪੈਂਦੀ ਆ। ਬੈਕ ਸਾਈਡ ਤੋਂ ਤੁਹਾਨੂੰ ਥਣ ਦਿਖਾ ਦਿੰਨੇ ਆ, ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ ਆ ਜੀ। ਬਾਕੀ ਚਾਰ ਹੀ ਥਣ ਆ, ਫੋੜ ਸ਼ੰਕ ਭੂਰਾ ਵੀ ਨੀ ਜੀ। ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
75,000 ਰੁਪਏ ਜੀ।
ਹੋ ਜੂ ਮਾਨਤਾਨ ਜੀ?
ਹਾਂਜੀ, ਮਾਨਤਾਨ।
ਜਾਇਜ਼ ਡਿਮਾਂਡ ਆ ਬਿਲਕੁਲ, 75,000 ਰੁਪਿਆ ਡਿਮਾਂਡ ਆ, ਵਿੱਚੋਂ ਮਾਨਤਾਨ ਬਾਈ ਕਹਿੰਦਾ ਕਰ ਦਾਂਗੇ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। 2 ਨੰਬਰ ਵੀਰੇ, ਇਹਦਾ ਸੂਆ ਕਿੰਨਾ ਜੀ?
ਇਹ ਪਹਿਲਾ ਸੂਆ ਜੀ, ਚਾਰ ਦੰਦ।
ਮੂੰਹ ਤੋਂ ਚਾਰ ਦੰਦ। ਕਦੋਂ ਸੂਈ ਹੈ ਜੀ ਇਹ?
ਇਹਨੂੰ ਸੂਈ ਨੂੰ 5-6 ਮਹੀਨੇ ਹੋ ਗਏ ਜੀ, ਕੱਟੀ ਨਾਲ ਜੀ।
ਇਹ ਮਿਲਦੀ ਬੱਚੇ ਤੇ ਹੀ ਹੈ ਜੀ?
ਹਾਂਜੀ, ਮਿਲਦੀ ਕੱਟੀ ਤੇ ਜੀ।
ਠੀਕ ਹੈ ਵੀਰੇ, ਕਿੰਨਾ ਦੁੱਧ ਹੈ ਜੀ?
ਦੁੱਧ 6 ਕਿਲੋ ਜੀ।
ਠੀਕ ਹੈ, AI ਵਗੈਰਾ ਹੋਈ ਹੈ ਜੀ ਇਹਦੀ?
ਨਹੀਂ, ਖਾਲੀ ਹੈ ਜੀ, ਖਾਲੀ ਕਹਿ ਕੇ ਦਵਾ।
ਖਾਲੀ ਹੈ ਜੀ। ਠੀਕ ਹੈ, ਥਣਾਂ ਦੀ ਡਨ ਆ ਜੀ?
ਥਣਾਂ ਦੀ ਡਨ ਹੈ ਜੀ।
ਤੋਰ ਕੇ ਦਿਖਾ ਦੇ ਵੀਰੇ। ਮੂੰਹ ਤੋਂ ਚਾਰ ਦੰਦ ਜੀ?
ਹਾਂਜੀ, ਚਾਰ ਦੰਦ, ਪਹਿਲਾ ਸੂਆ ਜੀ।
ਠੀਕ ਹੈ, ਮੂੰਹ ਤੋਂ ਚਾਰ ਦੰਦ, ਸੂਆ ਬਾਈ ਦੱਸਦਾ ਕਿ ਪਹਿਲਾ ਜੀ। ਨੈਟ 6 ਕਿਲੋ ਦੁੱਧ ਤਿਆਰ ਆ ਜੀ, ਬੱਚਾ ਮਗਰ ਕੱਟੀ ਆ ਜੀ, ਕੱਟੀ ਤੇ ਹੀ ਮਿਲਦੀ ਆ। AI ਬਾਈ ਕਹਿੰਦਾ ਨਹੀਂ ਹੋਈ, ਆਪਾਂ ਐਵੇਂ ਕਹਿ ਦਈਏ ਵੀਰੇ ਹੋਈ ਵੀ ਉਹਦਾ ਫਾਇਦਾ ਨਹੀਂ ਕੋਈ। ਬਾਕੀ ਕੁੰਡਾ ਸਿੰਗ ਆ ਜੀ, ਕੱਦ ਕਾਠ ਵੀ ਚੰਗਾ, ਵਜਨ ਵੀ ਚੰਗਾ, ਥਣਾਂ ਦੇ ਸਾਈਜ਼ ਵੀ ਸੋਹਣੇ ਆ। ਬੰਨ ਲਿਓ ਜੀ।
ਥਣ ਕੱਲਾ ਕੱਲਾ ਗੈਪ ਤੇ ਲੱਗਿਆ ਵਾ, ਹੱਥੀ ਚਵਾਈ ਵਾਲਾ ਥਣ ਆ। ਬਾਕੀ ਆਪਾਂ ਤੁਹਾਨੂੰ ਚੈੱਕ ਵੀ ਕਰਾ ਦਿੰਨੇ, ਬੈਕ ਸਾਈਡ ਤੋਂ ਚੈੱਕ ਕਰ ਸਕਦੇ ਹੋ ਜੀ। ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹਦੀ 62,000 ਰੁਪਈਆ ਜੀ ਡਿਮਾਂਡ।
ਠੀਕ, ਜੋੜਾ ਲੈ ਜੇ ਸੱਜਣ ਕੋਈ ਜੀ, ਜ਼ਿਆਦਾ ਹੋ ਜੂ ਮਾਨਤਾਨ ਜੋੜੇ ਚੋਂ ਜੀ?
ਹਾਂ, ਕਰ ਦਾਂਗੇ।
ਠੀਕ ਹੈ ਜੀ, ਇਹਦੀ 62,000 ਰੁਪਈਆ ਡਿਮਾਂਡ ਆ ਤੇ ਵਿੱਚੋਂ ਮਾਨਤਾਨ ਬਾਈ ਕਹਿੰਦਾ ਹੋ ਜਾਊਗਾ ਜੀ। ਬਾਕੀ ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। 3 ਨੰਬਰ ਵੀਰੇ, ਇਸੇ ਗਾਂ ਤੋਂ ਹੀ ਸ਼ੁਰੂ ਕਰ ਲੈਂਦੇ ਆਪਾਂ। ਇਹਦਾ ਸੂਆ ਕਿੰਨਾ ਜੀ?
ਇਹਦਾ ਦੂਜਾ ਸੂਆ ਜੀ।
ਠੀਕ ਹੈ, ਇਹ ਕਦੋਂ ਸੂਈ ਹੈ ਜੀ?
ਇਹਨੂੰ ਸੂਈ ਨੂੰ 20 ਦਿਨ ਹੋ ਗਏ ਜੀ, ਵੱਛੀ ਮਗਰ ਹੈ ਜੀ।
ਬੱਚਾ ਵੱਛੀ ਹੈ ਜੀ?
ਹਾਂਜੀ ਹਾਂਜੀ।
ਠੀਕ ਹੈ ਵੀਰੇ, ਕਿੰਨਾ ਦੁੱਧ ਤਿਆਰ ਹੈ ਜੀ?
ਦੁੱਧ 11 ਕਿਲੋ ਹੈ।
ਜੋਕ ਕੇ ਦੇ ਦਾਂਗੇ ਜੀ?
ਹਾਂਜੀ, ਜੋਕ ਕੇ ਦੇ ਦਾਂਗੇ ਕੋਈ।
ਥਣਾਂ ਦੀ ਡਨ ਆ ਜੀ?
ਹਾਂ ਜੀ।
ਠੀਕ ਹੈ ਵੀਰੇ, ਤੋਰ ਕੇ ਦਿਖਾ ਦੀ ਵੀਰੇ। ਸੂਆ ਦੂਜਾ ਸੂਈ ਹੈ ਜੀ, 20 ਦਿਨ ਹੋ ਗਏ ਸੂਈ ਨੂੰ। ਬਾਕੀ ਵੀਰੇ ਬੱਚਾ ਤੁਹਾਡੇ ਸਾਹਮਣੇ ਆ, ਬੱਚਾ ਮਗਰ ਵੱਛੀ ਆ। ਨੈਟ 11 ਕਿਲੋ ਦੁੱਧ ਤਿਆਰ ਆ, ਆਪਦੀ 2 ਟਾਈਮ 4 ਟਾਈਮ ਕੋਈ ਵੀਰ ਮਿਲਕਿੰਗ ਕਰ ਸਕਦਾ। ਗਰਮੀਆਂ ਦਾ ਤੋਹਫਾ, ਅੰਗ ਕ੍ਰੋਸ ਆ ਜਾਂਦਾ ਜੀ। ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ। ਥਣਾਂ ਦੀ ਵੀਰੇ ਡਨ ਆ ਜਮਾ ਜੀ?
ਹਾਂਜੀ, ਡਨ ਹੈ ਜੀ।
ਠੀਕ ਆ ਜੀ, ਥਾਂ ਰੋਕ ਲਈ ਵੀਰੇ, ਥਣ ਆਪਾਂ ਨੇੜੇ ਤੋਂ ਵੀ ਚੈੱਕ ਕਰਾ ਦਿੰਨੇ ਆ ਜੀ। ਸੋਹਣਾ ਥਣਾਂ ਦਾ ਸਾਈਜ਼ ਆ, ਬਾਕੀ ਚੈੱਕ ਕਰ ਸਕਦੇ ਆ ਜੀ। ਚਾਰ ਹੀ ਥਣ, ਫੋੜ ਸ਼ੰਕ ਭੋਰਾ ਵੀ ਨਹੀਂ ਜੀ। ਤੇ ਇਹਦੀ ਕੀ ਡਿਮਾਂਡ ਰਹਿਣ ਵਾਲੀ ਹੈ ਜੀ?
ਇਹਦੀ 27,000 ਰੁਪਇਆ ਡਿਮਾਂਡ ਹੈ।
ਠੀਕ ਹੈ ਜੀ, ਜਾਇਜ਼ ਡਿਮਾਂਡ ਆ, 27,000 ਰੁਪਿਆ ਡਿਮਾਂਡ ਆ। ਵੱਛੀਆਂ ਦੇ ਭਾਅ 'ਚ ਹੀ ਤੁਹਾਨੂੰ ਮਿਲ ਜਾਣੇ ਆ ਜੀ ਨਗ। 27,000 ਚੋਂ ਵੀ ਥੋੜਾ ਘਣਾ ਮਾਣ ਤਾਨ ਹੋ ਜਾਊਗਾ, ਬੱਚਾ ਮਗਰ ਵੱਛੀ ਆ ਜਾਂਦੀ ਹੈ ਜੀ। ਅੱਗੇ ਵੀਰੇ 4 ਨੰਬਰ ਨਗ, ਇਹਦਾ ਸੂਆ ਕਿੰਨਵਾਂ ਜੀ?
ਇਹ ਦੂਜਾ ਸੂਆ ਵੈੜ ਆ ਜੀ।
ਠੀਕ ਹੈ, ਇਹ ਕਦੋਂ ਸੂਈ ਹੈ ਜੀ?
ਇਹਨੂੰ ਵੀ 20 ਕੁ ਦਿਨ ਹੋ ਗਈ ਸੂਈ।
ਬੱਚਾ ਕੀ ਹੈ ਜੀ?
ਵੱਛੀ ਮਗਰ ਹੈ ਜੀ।
ਇਹਦੇ ਮਗਰ ਵੀ ਵੱਛੀ ਆ।
ਹਾਂਜੀ।
ਇਹਦੇ ਥੱਲੇ ਕਿੰਨਾ ਦੁੱਧ ਆ ਜੀ?
ਇਹਦੇ ਕੋਲੇ 20 ਕਿਲੋ ਹੈ ਜੀ।
20 ਕਿਲੋ ਜੋਕ ਕੇ ਦੇ ਦਾਂਗੇ ਜੀ?
ਹਾਂਜੀ, ਜੋਕ ਕੇ ਦੇ।
ਥਣਾਂ ਦੀ ਡਨ ਆ ਜੀ?
ਥਣਾਂ ਦੀ ਜਮਾਂ ਓਕੇ ਜੀ।
ਤੋਰ ਕੇ ਦਿਖਾ ਦੀ ਵੀਰੇ। ਸੂਆ ਦੂਜਾ ਜੀ, ਇਹ ਵੀ ਬਾਈ ਦੱਸਦਾ ਕਿ 20 ਦਿਨ ਹੀ ਹੋ ਗਏ ਸੂਈ ਨੂੰ, ਬੱਚਾ ਇਹਦੇ ਮਗਰ ਵੀ ਵੱਛੀ ਆ। ਨੈਟ 20 ਕਿਲੋ ਦੁੱਧ ਤਿਆਰ ਆ ਜੀ। ਬਾਕੀ ਸੋਹਣਾ ਹਵਾਨਾ ਜੀ, ਹਾਈਟ ਨਾਰਮਲ ਆ ਜਾਂਦੀ ਆ, ਬੇਲ ਚੰਗੀ ਆ, ਚਮਕ ਦਮਕ ਵਾਲੀ ਆ, ਸੋਹਣਾ ਫਿਟਨੈਸ ਵਾਲਾ ਹਵਾਨਾ। ਥਣ ਕੱਲਾ ਕੱਲਾ ਨਿਖੜਵਾਂ, ਹੱਥੀ ਚਵਾਈ ਵਾਲਾ ਥਣ ਆ ਜੀ, ਚੈੱਕ ਕਰ ਸਕਦੇ ਹੋ। ਸੋਹਣਾ ਮੋਟਾ ਥਣ ਲੱਗਿਆ ਵਾ ਗੈਪ ਤੇ। ਬਾਕੀ ਫੇਸ ਕੁਆਲਿਟੀ ਸੋਹਣੀ ਹੈ ਜੀ, ਚੈੱਕ ਕਰ ਸਕਦੇ ਹੋ ਤੁਸੀਂ। ਇਹਦੀ ਕੀ ਡਿਮਾਂਡ ਰਹਿਣ ਵਾਲੀ ਹੈ ਜੀ?
ਇਹਦਾ 70,000 ਰੁਪਇਆ ਜੀ।
ਹੋ ਜੂ ਲੈਸ ਜੀ?
ਹਾਂਜੀ, ਮਾਣ ਤਾਨ ਕਰ।
ਠੀਕ ਹੈ ਜੀ, ਇਹਦੀ ਡਿਮਾਂਡ 70,000 ਰੁਪਿਆ, ਵਿੱਚੋਂ ਬਾਈ ਕਹਿੰਦਾ ਮਾਣ ਤਾਨ ਜ਼ਰੂਰ ਹੋ ਜਾਊਗਾ ਜੀ। ਅੱਗੇ ਵੀਰੇ ਨਗ ਆ ਗਿਆ 5 ਨੰਬਰ, ਇਹਦਾ ਸੂਆ ਕਿੰਨਵਾਂ ਜੀ?
ਇਹਦਾ ਤੀਜਾ ਸੂਆ ਜੀ ਵੈੜ ਦਾ।
ਠੀਕ, ਇਹ ਕਦੋਂ ਸੂਈ ਹੈ ਜੀ?
ਇਹਨੂੰ ਮਹੀਨਾ ਹੋ ਗਿਆ ਜੀ ਸੂਈ ਨੂੰ।
ਬੱਚਾ ਕੀ ਹੈ ਜੀ?
ਬੱਚਾ ਵੱਛੀ ਹੋਈ ਜੀ।
ਇਹਦੇ ਸਾਰੀਆਂ ਮਗਰ ਹੀ ਵੱਛੀਆਂ ਜੀ?
ਹਾਂਜੀ ਹਾਂਜੀ।
ਕਿੰਨਾ ਦੁੱਧ ਹੈ ਜੀ?
ਦੁੱਧ ਇਹਦੇ ਕੋਲੇ 13 ਕਿਲੋ ਹੈ ਜੀ।
ਸੈਂਗਾ ਮਾਰਦੀ ਮੁਰਦੀ ਤਾਂ ਨਹੀਂ?
ਨਹੀਂ ਨਹੀਂ, ਕੋਈ ਨਹੀਂ, ਸੀਲ ਸਾਹਿਬ।
ਠੀਕ ਹੈ ਜੀ, ਸੀਲ ਸਲੱਗ ਪੂਰੀ ਹੈ। ਤੋਰਦੀ ਵੀਰੇ।
ਨੈਟ ਦੁੱਧ 13 ਕਿਲੋ ਆ ਜੀ। ਇੱਕ ਮਹੀਨਾ ਹੋ ਗਿਆ ਬਾਈ ਦੱਸਦਾ ਸੂਈ ਨੂੰ। ਬੱਚਾ ਇਹਦੇ ਮਗਰ ਵੀ ਵੱਛੀ ਆ ਜੀ। 13 ਕਿਲੋ ਆਪਦਾ ਜੋਖ ਕੇ ਲਿਜਾ ਸਕਦਾ। ਠੰਡੀ ਸੀਲ ਪੂਰੀ ਆ ਜੀ। ਵੈਸੇ ਕਈ ਵੀਰ ਨਹੀਂ ਸਿੰਗ ਦਿਖਾਉਂਦੇ, ਛੋਟੇ ਛੋਟੇ ਸਿੰਗ ਆ। ਰੰਗ ਪ੍ਰਿੰਟ ਜਾਤ ਬਰੀਡ ਦੀ ਪੂਰੀ ਚੰਗੀ ਆ। ਸੋਹਣਾ ਥਣਾਂ ਦਾ ਸਾਈਜ਼ ਆ ਜੀ। ਕੱਦ ਕਾਠ ਵੀ ਚੰਗਾ ਆ ਜਾਂਦਾ, ਵੇਲ ਵੀ ਚੰਗੀ ਆ ਤੇ ਬਰੀਡ ਵੀ ਚੰਗੀ ਆ ਤੇ ਮਗਰ ਵੱਛੀ ਵੀ ਚੰਗੀ ਆ ਜੀ। ਤੇ ਇਹਦੀ ਡਿਮਾਂਡ ਵੀਰੇ?
ਇਹਦੀ 45,000 ਰੁਪਏ ਜੀ।
ਠੀਕ ਹੋ ਜੂ ਲੈਸ ਜੀ?
ਹਾਂਜੀ, ਮਾਨ
ਠੀਕ ਹੈ ਵੀਰੇ, ਇਹਦੀ 45,000 ਰੁਪਿਆ ਡਿਮਾਂਡ ਆ ਜੀ, ਵਿੱਚੋਂ ਮਾਣ ਤਾਣ ਬਾਈ ਕਹਿੰਦਾ ਹੋ ਜਾਊਗਾ ਜੀ। ਜਿਹਨੂੰ ਨਗ ਕੋਈ ਵੀ ਪਸੰਦ ਆਉਂਦਾ ਜੀ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।